ਜਗਰਾਉਂ ਪੁਲਿਸ ਦੇ ਅਧੀਨ ਆਉਂਦੇ ਥਾਣਾ ਸਿੱਧਵਾਂ ਬੇਟ ਪੁਲਿਸ ਦੇ ਅੰਦਰ ਮਾਲਖਾਨੇ ਦੇ ਵਿੱਚ ਲੱਗੇ ਮੁਨਸ਼ੀ ਗੁਰਦਾਸ ਸਿੰਘ ਨੇ ਆਪਣੇ ਹੀ ਥਾਣੇ ਦੇ ਮਾਲਖਾਨੇ ਵਿੱਚ ਇੱਕ ਵੱਡਾ ਕਾਂਡ ਕਰ ਦਿੱਤਾ ਹੈ, ਜਿਸ ਦੇ ਚਲਦਿਆਂ ਉਸ ਥਾਣੇ ਦੇ ਮਾਲਖਾਨੇ ਦੇ ਵਿੱਚੋਂ ਮੁਨਸ਼ੀ ਗੁਰਦਾਸ ਨੇ 1.25 ਕਰੋੜ ਰੁਪਏ ਦੇ ਕਰੀਬ ਰੁਪਈਆ ਗਾਇਬ ਕੀਤਾ ਹੈ। ਅਤੇ ਹੁਣ ਪੁਲਿਸ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਜਗਰਾਉਂ ਡੀਐਸਪੀ ਦੇ ਕਹਿਣ ਤੇ ਬਕਾਇਦਾ ਇਸ ਗੱਲ ਦਾ ਪਰਚਾ ਦਰਜ ਕੀਤਾ ਗਿਆ ਹੈ ਔਰ ਥਾਣਾ ਐਸਐਚਓ ਸਿੱਧਵਾਂ ਬੇਟ ਨੇ ਇਸ ਗੱਲ ਦੀ ਬਕਾਇਦਾ ਪੁਸ਼ਟੀ ਕੀਤੀ ਹੈ ਕਿ ਇਹ 1.25 ਕਰੋੜ ਰੁਪਇਆ ਮੁਨਸ਼ੀ ਵੱਲੋਂ ਹੀ ਗਾਇਬ ਕੀਤਾ ਗਿਆ ਹੈ। ਔਰ ਉਸ ਦੇ ਵਿੱਚ ਨਾਲ ਹੀ ਉਹਨਾਂ ਨੇ ਹੁਣ ਇਸ ਮੁਨਸ਼ੀ ਗੁਰਦਾਸ ਸਿੰਘ ਦਾ 4 ਦਿਨ ਦਾ ਰਿਮਾਂਡ ਲਿਆ ਹੈ, ਉਸ ਨੂੰ ਕੋਰਟ ਵਿੱਚ ਪੇਸ਼ ਕਰਕੇ ਤੇ ਰਿਮਾਂਡ ਦੇ ਦੌਰਾਨ ਜਗਰਾਉਂ ਸੀਆਈਏ ਸਟਾਫ ਦੇ ਵਿੱਚ ਉਸ ਨੂੰ ਰੱਖਿਆ ਜਾਵੇਗਾ ਤੇ ਨਾਲ ਹੀ ਉਸ ਦੇ ਕੋਲੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਪੈਸੇ ਉਹਨੇ ਇਕੱਲੇ ਨੇ ਗਾਇਬ ਕੀਤੇ ਹਨ ਜਾਂ ਉਸ ਦੇ ਨਾਲ ਕੋਈ ਹੋਰ ਵੀ ਥਾਣੇ ਦੇ ਮੁਲਾਜ਼ਮ ਜਾਂ ਕੋਈ ਹੋਰ ਅਫਸਰ ਸ਼ਾਮਲ ਸੀ ਤੇ ਇਹ ਪੈਸਾ ਕਿੱਥੇ ਗਿਆ ਹੈ। ਇਹ ਪੈਸਾ ਇੱਕ ਐਨਡੀਪੀਐਸ ਕੇਸ ਦੇ ਚਲਦਿਆਂ ਰਿਕਵਰੀ ਦੇ ਦੌਰਾਨ 2024 ਦੇ ਵਿੱਚ ਥਾਣੇ ਦੇ ਵਿੱਚ ਜਮ੍ਹਾਂ ਕੀਤਾ ਗਿਆ ਸੀ ਤੇ ਹੁਣ ਇਹ ਗਾਇਬ ਹੋਇਆ ਹੈ। ਬਕਾਇਦਾ ਹੁਣ ਪੁਲਿਸ ਨੇ ਐਸਐਸਪੀ ਜਗਰਾਉਂ ਡਾਕਟਰ ਅੰਕੁਰ ਗੁਪਤਾ ਦੇ ਕਹਿਣ ਤੇ ਇੱਕ ਸਿੱਟ ਵੀ ਬਣਾਈ ਗਈ ਹੈ, ਜੋ ਕਿ ਹੁਣ ਸੀਆਈਏ ਸਟਾਫ ਦੇ ਵਿੱਚ ਇਸ ਮੁਨਸ਼ੀ ਗੁਰਦਾਸ ਦੀ ਬਕਾਇਦਾ ਚੰਗੀ ਤਰ੍ਹਾਂ ਪੁੱਛਗਿੱਛ ਕਰੇਗੀ ਤੇ ਪੁੱਛਗਿੱਛ ਦੌਰਾਨ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਹਨ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera ਨਿਊਜ਼, ਜਗਰਾਉਂ। ਜਗਰਾਉਂ ਪੁਲਿਸ ਦੇ ਅਧੀਨ ਆਉਂਦੇ ਥਾਣਾ ਸਿੱਧਵਾਂ ਬੇਟ ਪੁਲਿਸ ਦੇ ਅੰਦਰ ਮਾਲਖਾਨੇ ਦੇ ਵਿੱਚ ਲੱਗੇ ਮੁਨਸ਼ੀ ਗੁਰਦਾਸ ਸਿੰਘ ਨੇ ਆਪਣੇ ਹੀ ਥਾਣੇ ਦੇ ਮਾਲਖਾਨੇ ਵਿੱਚ ਇੱਕ ਵੱਡਾ ਕਾਂਡ ਕਰ ਦਿੱਤਾ ਹੈ, ਜਿਸ ਦੇ ਚਲਦਿਆਂ ਉਸ ਥਾਣੇ ਦੇ ਮਾਲਖਾਨੇ ਦੇ ਵਿੱਚੋਂ ਮੁਨਸ਼ੀ ਗੁਰਦਾਸ ਨੇ 1.25 ਕਰੋੜ ਰੁਪਏ ਦੇ ਕਰੀਬ ਰੁਪਈਆ ਗਾਇਬ ਕੀਤਾ ਹੈ। ਅਤੇ ਹੁਣ ਪੁਲਿਸ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਜਗਰਾਉਂ ਡੀਐਸਪੀ ਦੇ ਕਹਿਣ ਤੇ ਬਕਾਇਦਾ ਇਸ ਗੱਲ ਦਾ ਪਰਚਾ ਦਰਜ ਕੀਤਾ ਗਿਆ ਹੈ ਔਰ ਥਾਣਾ ਐਸਐਚਓ ਸਿੱਧਵਾਂ ਬੇਟ ਨੇ ਇਸ ਗੱਲ ਦੀ ਬਕਾਇਦਾ ਪੁਸ਼ਟੀ ਕੀਤੀ ਹੈ ਕਿ ਇਹ 1.25 ਕਰੋੜ ਰੁਪਇਆ ਮੁਨਸ਼ੀ ਵੱਲੋਂ ਹੀ ਗਾਇਬ ਕੀਤਾ ਗਿਆ ਹੈ। ਔਰ ਉਸ ਦੇ ਵਿੱਚ ਨਾਲ ਹੀ ਉਹਨਾਂ ਨੇ ਹੁਣ ਇਸ ਮੁਨਸ਼ੀ ਗੁਰਦਾਸ ਸਿੰਘ ਦਾ 4 ਦਿਨ ਦਾ ਰਿਮਾਂਡ ਲਿਆ ਹੈ, ਉਸ ਨੂੰ ਕੋਰਟ ਵਿੱਚ ਪੇਸ਼ ਕਰਕੇ ਤੇ ਰਿਮਾਂਡ ਦੇ ਦੌਰਾਨ ਜਗਰਾਉਂ ਸੀਆਈਏ ਸਟਾਫ ਦੇ ਵਿੱਚ ਉਸ ਨੂੰ ਰੱਖਿਆ ਜਾਵੇਗਾ ਤੇ ਨਾਲ ਹੀ ਉਸ ਦੇ ਕੋਲੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਪੈਸੇ ਉਹਨੇ ਇਕੱਲੇ ਨੇ ਗਾਇਬ ਕੀਤੇ ਹਨ ਜਾਂ ਉਸ ਦੇ ਨਾਲ ਕੋਈ ਹੋਰ ਵੀ ਥਾਣੇ ਦੇ ਮੁਲਾਜ਼ਮ ਜਾਂ ਕੋਈ ਹੋਰ ਅਫਸਰ ਸ਼ਾਮਲ ਸੀ ਤੇ ਇਹ ਪੈਸਾ ਕਿੱਥੇ ਗਿਆ ਹੈ। ਇਹ ਪੈਸਾ ਇੱਕ ਐਨਡੀਪੀਐਸ ਕੇਸ ਦੇ ਚਲਦਿਆਂ ਰਿਕਵਰੀ ਦੇ ਦੌਰਾਨ 2024 ਦੇ ਵਿੱਚ ਥਾਣੇ ਦੇ ਵਿੱਚ ਜਮ੍ਹਾਂ ਕੀਤਾ ਗਿਆ ਸੀ ਤੇ ਹੁਣ ਇਹ ਗਾਇਬ ਹੋਇਆ ਹੈ। ਬਕਾਇਦਾ ਹੁਣ ਪੁਲਿਸ ਨੇ ਐਸਐਸਪੀ ਜਗਰਾਉਂ ਡਾਕਟਰ ਅੰਕੁਰ ਗੁਪਤਾ ਦੇ ਕਹਿਣ ਤੇ ਇੱਕ ਸਿੱਟ ਵੀ ਬਣਾਈ ਗਈ ਹੈ, ਜੋ ਕਿ ਹੁਣ ਸੀਆਈਏ ਸਟਾਫ ਦੇ ਵਿੱਚ ਇਸ ਮੁਨਸ਼ੀ ਗੁਰਦਾਸ ਦੀ ਬਕਾਇਦਾ ਚੰਗੀ ਤਰ੍ਹਾਂ ਪੁੱਛਗਿੱਛ ਕਰੇਗੀ ਤੇ ਪੁੱਛਗਿੱਛ ਦੌਰਾਨ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਹਨ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera news, Jagraon. Jagraon police ਦੇ ਅਧੀਨ ਆਉਂਦੇ ਥਾਣਾ ਸਿੱਧਵਾਂ ਬੇਟ ਪੁਲਿਸ ਦੇ ਅੰਦਰ ਮਾਲਖਾਨੇ ਦੇ ਵਿੱਚ ਲੱਗੇ ਮੁਨਸ਼ੀ ਗੁਰਦਾਸ ਸਿੰਘ ਨੇ ਆਪਣੇ ਹੀ ਥਾਣੇ ਦੇ ਮਾਲਖਾਨੇ ਵਿੱਚ ਇੱਕ ਵੱਡਾ ਕਾਂਡ ਕਰ ਦਿੱਤਾ ਹੈ, ਜਿਸ ਦੇ ਚਲਦਿਆਂ ਉਸ ਥਾਣੇ ਦੇ ਮਾਲਖਾਨੇ ਦੇ ਵਿੱਚੋਂ ਮੁਨਸ਼ੀ ਗੁਰਦਾਸ ਨੇ 1.25 ਕਰੋੜ ਰੁਪਏ ਦੇ ਕਰੀਬ ਰੁਪਈਆ ਗਾਇਬ ਕੀਤਾ ਹੈ। ਅਤੇ ਹੁਣ ਪੁਲਿਸ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਜਗਰਾਉਂ ਡੀਐਸਪੀ ਦੇ ਕਹਿਣ ਤੇ ਬਕਾਇਦਾ ਇਸ ਗੱਲ ਦਾ ਪਰਚਾ ਦਰਜ ਕੀਤਾ ਗਿਆ ਹੈ ਔਰ ਥਾਣਾ ਐਸਐਚਓ ਸਿੱਧਵਾਂ ਬੇਟ ਨੇ ਇਸ ਗੱਲ ਦੀ ਬਕਾਇਦਾ ਪੁਸ਼ਟੀ ਕੀਤੀ ਹੈ ਕਿ ਇਹ 1.25 ਕਰੋੜ ਰੁਪਇਆ ਮੁਨਸ਼ੀ ਵੱਲੋਂ ਹੀ ਗਾਇਬ ਕੀਤਾ ਗਿਆ ਹੈ। ਔਰ ਉਸ ਦੇ ਵਿੱਚ ਨਾਲ ਹੀ ਉਹਨਾਂ ਨੇ ਹੁਣ ਇਸ ਮੁਨਸ਼ੀ ਗੁਰਦਾਸ ਸਿੰਘ ਦਾ 4 ਦਿਨ ਦਾ ਰਿਮਾਂਡ ਲਿਆ ਹੈ, ਉਸ ਨੂੰ ਕੋਰਟ ਵਿੱਚ ਪੇਸ਼ ਕਰਕੇ ਤੇ ਰਿਮਾਂਡ ਦੇ ਦੌਰਾਨ ਜਗਰਾਉਂ ਸੀਆਈਏ ਸਟਾਫ ਦੇ ਵਿੱਚ ਉਸ ਨੂੰ ਰੱਖਿਆ ਜਾਵੇਗਾ ਤੇ ਨਾਲ ਹੀ ਉਸ ਦੇ ਕੋਲੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਪੈਸੇ ਉਹਨੇ ਇਕੱਲੇ ਨੇ ਗਾਇਬ ਕੀਤੇ ਹਨ ਜਾਂ ਉਸ ਦੇ ਨਾਲ ਕੋਈ ਹੋਰ ਵੀ ਥਾਣੇ ਦੇ ਮੁਲਾਜ਼ਮ ਜਾਂ ਕੋਈ ਹੋਰ ਅਫਸਰ ਸ਼ਾਮਲ ਸੀ ਤੇ ਇਹ ਪੈਸਾ ਕਿੱਥੇ ਗਿਆ ਹੈ। ਇਹ ਪੈਸਾ ਇੱਕ ਐਨਡੀਪੀਐਸ ਕੇਸ ਦੇ ਚਲਦਿਆਂ ਰਿਕਵਰੀ ਦੇ ਦੌਰਾਨ 2024 ਦੇ ਵਿੱਚ ਥਾਣੇ ਦੇ ਵਿੱਚ ਜਮ੍ਹਾਂ ਕੀਤਾ ਗਿਆ ਸੀ ਤੇ ਹੁਣ ਇਹ ਗਾਇਬ ਹੋਇਆ ਹੈ। ਬਕਾਇਦਾ ਹੁਣ ਪੁਲਿਸ ਨੇ ਐਸਐਸਪੀ ਜਗਰਾਉਂ ਡਾਕਟਰ ਅੰਕੁਰ ਗੁਪਤਾ ਦੇ ਕਹਿਣ ਤੇ ਇੱਕ ਸਿੱਟ ਵੀ ਬਣਾਈ ਗਈ ਹੈ, ਜੋ ਕਿ ਹੁਣ ਸੀਆਈਏ ਸਟਾਫ ਦੇ ਵਿੱਚ ਇਸ ਮੁਨਸ਼ੀ ਗੁਰਦਾਸ ਦੀ ਬਕਾਇਦਾ ਚੰਗੀ ਤਰ੍ਹਾਂ ਪੁੱਛਗਿੱਛ ਕਰੇਗੀ ਤੇ ਪੁੱਛਗਿੱਛ ਦੌਰਾਨ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਹਨ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera news, Jagraon. Jagraon police ਦੇ ਅਧੀਨ ਆਉਂਦੇ ਥਾਣਾ ਸਿੱਧਵਾਂ ਬੇਟ ਪੁਲਿਸ ਦੇ ਅੰਦਰ ਮਾਲਖਾਨੇ ਦੇ ਵਿੱਚ ਲੱਗੇ ਮੁਨਸ਼ੀ ਗੁਰਦਾਸ ਸਿੰਘ ਨੇ ਆਪਣੇ ਹੀ ਥਾਣੇ ਦੇ ਮਾਲਖਾਨੇ ਵਿੱਚ ਇੱਕ ਵੱਡਾ ਕਾਂਡ ਕਰ ਦਿੱਤਾ ਹੈ, ਜਿਸ ਦੇ ਚਲਦਿਆਂ ਉਸ ਥਾਣੇ ਦੇ ਮਾਲਖਾਨੇ ਦੇ ਵਿੱਚੋਂ ਮੁਨਸ਼ੀ ਗੁਰਦਾਸ ਨੇ 1.25 ਕਰੋੜ ਰੁਪਏ ਦੇ ਕਰੀਬ ਰੁਪਈਆ ਗਾਇਬ ਕੀਤਾ ਹੈ। ਅਤੇ ਹੁਣ ਪੁਲਿਸ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਜਗਰਾਉਂ ਡੀਐਸਪੀ ਦੇ ਕਹਿਣ ਤੇ ਬਕਾਇਦਾ ਇਸ ਗੱਲ ਦਾ ਪਰਚਾ ਦਰਜ ਕੀਤਾ ਗਿਆ ਹੈ ਔਰ ਥਾਣਾ ਐਸਐਚਓ ਸਿੱਧਵਾਂ ਬੇਟ ਨੇ ਇਸ ਗੱਲ ਦੀ ਬਕਾਇਦਾ ਪੁਸ਼ਟੀ ਕੀਤੀ ਹੈ ਕਿ ਇਹ 1.25 ਕਰੋੜ ਰੁਪਇਆ ਮੁਨਸ਼ੀ ਵੱਲੋਂ ਹੀ ਗਾਇਬ ਕੀਤਾ ਗਿਆ ਹੈ। ਔਰ ਉਸ ਦੇ ਵਿੱਚ ਨਾਲ ਹੀ ਉਹਨਾਂ ਨੇ ਹੁਣ ਇਸ ਮੁਨਸ਼ੀ ਗੁਰਦਾਸ ਸਿੰਘ ਦਾ 4 ਦਿਨ ਦਾ ਰਿਮਾਂਡ ਲਿਆ ਹੈ, ਉਸ ਨੂੰ ਕੋਰਟ ਵਿੱਚ ਪੇਸ਼ ਕਰਕੇ ਤੇ ਰਿਮਾਂਡ ਦੇ ਦੌਰਾਨ ਜਗਰਾਉਂ ਸੀਆਈਏ ਸਟਾਫ ਦੇ ਵਿੱਚ ਉਸ ਨੂੰ ਰੱਖਿਆ ਜਾਵੇਗਾ ਤੇ ਨਾਲ ਹੀ ਉਸ ਦੇ ਕੋਲੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਪੈਸੇ ਉਹਨੇ ਇਕੱਲੇ ਨੇ ਗਾਇਬ ਕੀਤੇ ਹਨ ਜਾਂ ਉਸ ਦੇ ਨਾਲ ਕੋਈ ਹੋਰ ਵੀ ਥਾਣੇ ਦੇ ਮੁਲਾਜ਼ਮ ਜਾਂ ਕੋਈ ਹੋਰ ਅਫਸਰ ਸ਼ਾਮਲ ਸੀ ਤੇ ਇਹ ਪੈਸਾ ਕਿੱਥੇ ਗਿਆ ਹੈ। ਇਹ ਪੈਸਾ ਇੱਕ ਐਨਡੀਪੀਐਸ ਕੇਸ ਦੇ ਚਲਦਿਆਂ ਰਿਕਵਰੀ ਦੇ ਦੌਰਾਨ 2024 ਦੇ ਵਿੱਚ ਥਾਣੇ ਦੇ ਵਿੱਚ ਜਮ੍ਹਾਂ ਕੀਤਾ ਗਿਆ ਸੀ ਤੇ ਹੁਣ ਇਹ ਗਾਇਬ ਹੋਇਆ ਹੈ। ਬਕਾਇਦਾ ਹੁਣ ਪੁਲਿਸ ਨੇ ਐਸਐਸਪੀ ਜਗਰਾਉਂ ਡਾਕਟਰ ਅੰਕੁਰ ਗੁਪਤਾ ਦੇ ਕਹਿਣ ਤੇ ਇੱਕ ਸਿੱਟ ਵੀ ਬਣਾਈ ਗਈ ਹੈ, ਜੋ ਕਿ ਹੁਣ ਸੀਆਈਏ ਸਟਾਫ ਦੇ ਵਿੱਚ ਇਸ ਮੁਨਸ਼ੀ ਗੁਰਦਾਸ ਦੀ ਬਕਾਇਦਾ ਚੰਗੀ ਤਰ੍ਹਾਂ ਪੁੱਛਗਿੱਛ ਕਰੇਗੀ ਤੇ ਪੁੱਛਗਿੱਛ ਦੌਰਾਨ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਹਨ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera news, Jagraon. Jagraon police ਦੇ ਅਧੀਨ ਆਉਂਦੇ ਥਾਣਾ ਸਿੱਧਵਾਂ ਬੇਟ ਪੁਲਿਸ ਦੇ ਅੰਦਰ ਮਾਲਖਾਨੇ ਦੇ ਵਿੱਚ ਲੱਗੇ ਮੁਨਸ਼ੀ ਗੁਰਦਾਸ ਸਿੰਘ ਨੇ ਆਪਣੇ ਹੀ ਥਾਣੇ ਦੇ ਮਾਲਖਾਨੇ ਵਿੱਚ ਇੱਕ ਵੱਡਾ ਕਾਂਡ ਕਰ ਦਿੱਤਾ ਹੈ, ਜਿਸ ਦੇ ਚਲਦਿਆਂ ਉਸ ਥਾਣੇ ਦੇ ਮਾਲਖਾਨੇ ਦੇ ਵਿੱਚੋਂ ਮੁਨਸ਼ੀ ਗੁਰਦਾਸ ਨੇ 1.25 ਕਰੋੜ ਰੁਪਏ ਦੇ ਕਰੀਬ ਰੁਪਈਆ ਗਾਇਬ ਕੀਤਾ ਹੈ। ਅਤੇ ਹੁਣ ਪੁਲਿਸ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਜਗਰਾਉਂ ਡੀਐਸਪੀ ਦੇ ਕਹਿਣ ਤੇ ਬਕਾਇਦਾ ਇਸ ਗੱਲ ਦਾ ਪਰਚਾ ਦਰਜ ਕੀਤਾ ਗਿਆ ਹੈ ਔਰ ਥਾਣਾ ਐਸਐਚਓ ਸਿੱਧਵਾਂ ਬੇਟ ਨੇ ਇਸ ਗੱਲ ਦੀ ਬਕਾਇਦਾ ਪੁਸ਼ਟੀ ਕੀਤੀ ਹੈ ਕਿ ਇਹ 1.25 ਕਰੋੜ ਰੁਪਇਆ ਮੁਨਸ਼ੀ ਵੱਲੋਂ ਹੀ ਗਾਇਬ ਕੀਤਾ ਗਿਆ ਹੈ। ਔਰ ਉਸ ਦੇ ਵਿੱਚ ਨਾਲ ਹੀ ਉਹਨਾਂ ਨੇ ਹੁਣ ਇਸ ਮੁਨਸ਼ੀ ਗੁਰਦਾਸ ਸਿੰਘ ਦਾ 4 ਦਿਨ ਦਾ ਰਿਮਾਂਡ ਲਿਆ ਹੈ, ਉਸ ਨੂੰ ਕੋਰਟ ਵਿੱਚ ਪੇਸ਼ ਕਰਕੇ ਤੇ ਰਿਮਾਂਡ ਦੇ ਦੌਰਾਨ ਜਗਰਾਉਂ ਸੀਆਈਏ ਸਟਾਫ ਦੇ ਵਿੱਚ ਉਸ ਨੂੰ ਰੱਖਿਆ ਜਾਵੇਗਾ ਤੇ ਨਾਲ ਹੀ ਉਸ ਦੇ ਕੋਲੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਪੈਸੇ ਉਹਨੇ ਇਕੱਲੇ ਨੇ ਗਾਇਬ ਕੀਤੇ ਹਨ ਜਾਂ ਉਸ ਦੇ ਨਾਲ ਕੋਈ ਹੋਰ ਵੀ ਥਾਣੇ ਦੇ ਮੁਲਾਜ਼ਮ ਜਾਂ ਕੋਈ ਹੋਰ ਅਫਸਰ ਸ਼ਾਮਲ ਸੀ ਤੇ ਇਹ ਪੈਸਾ ਕਿੱਥੇ ਗਿਆ ਹੈ। ਇਹ ਪੈਸਾ ਇੱਕ ਐਨਡੀਪੀਐਸ ਕੇਸ ਦੇ ਚਲਦਿਆਂ ਰਿਕਵਰੀ ਦੇ ਦੌਰਾਨ 2024 ਦੇ ਵਿੱਚ ਥਾਣੇ ਦੇ ਵਿੱਚ ਜਮ੍ਹਾਂ ਕੀਤਾ ਗਿਆ ਸੀ ਤੇ ਹੁਣ ਇਹ ਗਾਇਬ ਹੋਇਆ ਹੈ। ਬਕਾਇਦਾ ਹੁਣ ਪੁਲਿਸ ਨੇ ਐਸਐਸਪੀ ਜਗਰਾਉਂ ਡਾਕਟਰ ਅੰਕੁਰ ਗੁਪਤਾ ਦੇ ਕਹਿਣ ਤੇ ਇੱਕ ਸਿੱਟ ਵੀ ਬਣਾਈ ਗਈ ਹੈ, ਜੋ ਕਿ ਹੁਣ ਸੀਆਈਏ ਸਟਾਫ ਦੇ ਵਿੱਚ ਇਸ ਮੁਨਸ਼ੀ ਗੁਰਦਾਸ ਦੀ ਬਕਾਇਦਾ ਚੰਗੀ ਤਰ੍ਹਾਂ ਪੁੱਛਗਿੱਛ ਕਰੇਗੀ ਤੇ ਪੁੱਛਗਿੱਛ ਦੌਰਾਨ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਹਨ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera news, Jagraon.